ਗਲੀ ਵਿੱਚ ਸ਼ਾਰਟ ਸਰਕਟ ਕਾਰਨ ਲੱਗੀ ਅੱਗ। ਅੱਗ ਨੇ ਧਾਰੀਆਂ ਲਪਟਾਂ, ਨਿਕਲਿਆ ਧੂੰਆਂ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ, ਅੱਗ ਤੇ ਪਾਇਆ ਗਿਆ ਕਾਬੂ। ਹਰ ਪਾਸੇ ਹੋਇਆ ਸੀ ਧੂੰਆਂ। ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਅੱਗ ਲੱਗਣ ਦੀ ਸੂਚਨਾ ਪ੍ਰਾਪਤ ਹੋਈ ਤਾਂ ਮੋਗੇ ਦੀ ਪੱਟੀਵਾਲ ਗਲੀ ਵਿੱਚ ਇੱਕ ਘਰ ਵਿੱਚ ਅੱਗ ਲੱਗ ਗਈ ਸੀ। ਮੌਕੇ ਤੇ ਹੀ ਉੱਥੇ ਫਾਇਰ ਦੀਆਂ ਟੀਮਾਂ ਪਹੁੰਚੀਆਂ ਤੇ ਅੱਗ ਤੇ ਕਾਬੂ ਪਾਇਆ, ਨਹੀਂ ਤਾਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਘਰ ਵਿੱਚ ਕੱਪੜੇ ਧੋਣ ਵਾਲੀ ਮਸ਼ੀਨ ਨੂੰ ਅੱਗ ਲੱਗੀ, ਜਿਸ ਤੋਂ ਬਾਅਦ ਫਰਿੱਜ ਨੂੰ ਵੀ ਅੱਗ ਲੱਗ ਗਈ। ਫਰਿੱਜ ਵਿੱਚ ਅੱਗ ਲੱਗਣ ਦੇ ਕਾਰਨ ਅੱਗ ਹੋਰ ਫੈਲ ਗਈ। ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਰਸੋਈ ਵਿੱਚ ਦੋ ਸਿਲੰਡਰ ਰੱਖੇ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਸਿਲੰਡਰ ਲੀਕ ਹੋ ਗਿਆ। ਜੇਕਰ ਉਹ ਸਮੇਂ ਸਿਰ ਨਾ ਪਹੁੰਚਦੇ ਤਾਂ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀ। ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਹਰ ਪਾਸੇ ਧੂੰਆਂ ਹੀ ਧੂੰਆਂ ਹੋਇਆ ਹੈ। ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਦੇਖਣ ਨੂੰ ਮਿਲੀਆਂ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨਾਲ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਅੱਗ ਨੂੰ ਲੈ ਕੇ।
ਵਰਿੰਦਰ ਸਿੰਘ।
ਵਰਿੰਦਰ, ਕਿਹੜੀ ਜਗ੍ਹਾ ਰਹਿੰਦੇ ਹੋ?
ਮੋਗੇ ਪੱਤੀ ਵਾਲੀ ਗਲੀ 'ਚ।
ਕਿਹੜੇ? ਅੱਛਾ, ਤੁਹਾਡੇ ਮਕਾਨ ਨੂੰ ਅੱਗ ਲੱਗੀ, ਕਿੱਦਾਂ ਲੱਗੀ, ਕੀ ਹਾਦਸਾ ਵਾਪਰਿਆ?
ਮਸ਼ੀਨ ਉਹ ਅੱਗ ਫੜ ਲਈ, ਕੇਰਾਂ ਪਲੱਗ ਲੱਗਾ ਸੀਗਾ ਤੇ ਭਾ- ਕੱਪੜੇ ਧੋਣ ਵਾਲੀ ਮਸ਼ੀਨ ਅੱਗ ਫੜ ਲਈ, ਨਾਲ ਹੀ ਫਰਿੱਜ ਪਈ ਸੀ, ਬੁਝਾਉਣ ਲੱਗੇ ਨਾਲ ਇਕੱਠੀ ਹੋਈ ਵੱਧ ਗਈ ਅੱਗ।
ਬਿ- ਬਿਜਲੀ ਸ਼ਾਰਟ ਹੋਇਆ?
ਹਾਂਜੀ, ਬਿਜਲੀ ਤਾਂ ਬੰਦ ਕਰਤੀ ਸੀ ਬਾਹਰ ਹਨਾ, ਬਿਜਲੀ ਬਾਅਦ ਚ ਆ ਕੇ ਬੰਦ ਕਰਤੀ।
ਅੱਗ ਲੱਗੀ, ਅੱਗ ਕਿਵੇਂ ਲੱਗੀ?
ਅੱਗ ਨਹੀਂ ਪਤਾ ਲੱਗਾ ਸੀ ਤਾਂ ਅੰਦਰ ਪਈ ਸੀ, ਜਦੋਂ ਪਤਾ ਲੱਗਾ ਕਿ ਬਾਹਰ ਬਿਜਲੀ ਕੱਟੀ ਤੇ ਫਿਰ ਬੁਝਾਉਣ ਲੱਗੇ ਪਲਾਸਟਿਕ ਨੂੰ ਅੱਗ ਲੱਗੀ ਸੀਗੀ, ਉਹ ਬਾਹਲੀ ਵੱਧ ਗਈ ਕਿਉਂਕਿ ਨਾਲ ਹੀ ਫਰਿੱਜ ਸੀਗੀ ਤੇ ਨਾਲ ਹੀ ਮਸ਼ੀਨ ਸੀਗੀ।
ਸਿਲੰਡਰ ਵਗੈਰਾ ਉੱਥੇ ਪਏ ਸੀ ਤੁਹਾਡੇ?
ਹਾਂਜੀ, ਸਿਲੰਡਰ ਪਏ ਸੀਗੇ ਦੋ। ਨਾਲ ਅਸੀਂ ਫਿਰ ਸ- ਅਹ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕਦਮ ਪਲਾਸਟਿਕ ਹੋਣ ਦੇ ਕਰਕੇ ਇੱਕਦਮ ਧੂੰਆਂ ਧੂੰਆਂ ਹੋ ਗਿਆ, ਕਾਲਾ ਕਾਲਾ, ਬਾਰੀਆਂ ਬੰਦ ਸੀਗੀਆਂ, ਦਿਖਣੋਂ ਹਟ ਗਿਆ। ਫਿਰ ਪਾਣੀ ਵੀ ਨਹੀਂ ਪਿਆ ਕੇ ਜਦੋਂ ਅੰਦਰ ਜਾਈਏ ਸਾਹ ਘੁੱਟਿਆ ਜਾਂਦਾ ਸੀਗਾ। ਫਿਰ ਮੈਂ ਬਾਹਰ ਆਇਆ ਤੇ ਐਸੇ ਕਰਕੇ ਪਾਣੀ ਵੀ ਨਹੀਂ ਪਿਆ ਚੱਜ ਨਾਲ।
ਤੁਸੀਂ ਤੁਸੀਂ ਅੰਦਰ ਹੀ ਸੀਗੇ?
ਹਾਂਜੀ, ਅੰਦਰ ਹੀ ਸੀਗੇ। ਇੱਥੇ ਨਾਲ ਚਾਬੀ ਪਈ ਸੀ ਤੇ ਮੇਨ ਗੇਟ ਨੂੰ ਜਿੰਦਾ ਲੱਗਾ ਸੀਗਾ।
ਤੁਹਾਡੇ ਹੋ ਤੁਹਾਡੇ ਨਾਲ ਹੋਰ ਕੌਣ ਮੌਜੂਦ ਸੀ?
ਮੇਰੀ ਮੰਮੀ ਸੀਗੇ।
ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਆ?
ਹਾਂਜੀ, ਕਿਰਾਏ ਤੇ ਰਹਿੰਦੇ ਹਾਂ।
ਮਕਾਨ ਮਾਲਕ ਆਪ ਕਿੱਥੇ?
ਮਕਾਨ ਮਾਲਿਕ ਗਏ ਬਾਹਰ ਨੇ।
ਉਹ ਦਵਾਈ ਲੈਣ ਗਏ ਸੀ ਦਿੱਲੀ ਨੇ ਹੁਣ ਤਾਂ।
ਅਹ ਸਰ, ਆਪਣਾ ਪੱਟੀ ਵਾਲੀ ਗਲੀ ਦੇ ਵਿੱਚ ਇੱਕ ਮਕਾਨ ਨੂੰ ਅੱਗ ਲੱਗੀ ਹੈ, ਕੀ ਸੀ ਮਾਮਲਾ, ਕਿੱਦਾਂ ਨੁਕਸਾਨ ਹੋਇਆ?
ਤਕਰੀਬਨ ਸਾਨੂੰ ਦੋ ਕੁ ਵਜੇ ਕਾਲ ਆਈ ਸੀਗੀ ਵੀ ਉੱਥੇ ਪੱਟੀ ਵਾਲੀ ਗਲੀ ਦੇ ਵਿੱਚ ਅੱਗ ਲੱਗ ਗਈ ਆ। ਜਿਹੜਾ ਮੌਕੇ ਤੇ ਅਸੀਂ ਆਏ ਆ ਤੇ ਅੱਗ ਸੀਗੀ ਚੱਲ ਰਹੀ ਸੀ ਉਦੋਂ ਰਸੋਈ ਦੇ ਵਿੱਚ, ਤੇ ਅੱਗ ਕਾਫੀ ਸੀਗੀ, ਦਰਵਾਜ਼ੇ ਵੀ ਬੰਦ ਸੀਗੇ ਕਿਉਂਕਿ ਫੈਮਿਲੀ ਇੱਥੇ ਹੈ ਨਹੀਂ ਸੀਗੀ, ਤੇ ਦੋ ਸਿਲੰਡਰ ਸੀਗੇ ਵਿੱਚ, ਇੱਕ ਸਿਲੰਡਰ ਗੈਸ ਲੀਕ ਸੀਗਾ ਤੇ ਫਰਿੱਜ ਬਲਾਸਟ ਹੋਈ ਹੈ ਜੀ ਵਿੱਚ ਇਹਦੇ।
ਪਤਾ ਲੱਗਿਆ ਕਿੱਦਾਂ ਲੱਗੀ ਜੀ, ਕੋਈ ਦੱਸਿਆ?
ਨਹੀਂ ਜੀ, ਹੁਣ ਕੋਈ ਬ- ਦਰਵਾਜ਼ਾ ਬੰਦ ਸੀ, ਗਵਾਂਢੀਆਂ ਨੂੰ ਹੀ ਸਾਨੂੰ ਮੈਸੇਜ ਗਿਆ ਵੀ ਅੱਗ ਲੱਗੀ ਵੀ ਆ, ਤੇ ਰੀਜ਼ਨ ਦਾ ਤਾਂ ਕੋਈ ਪਤਾ ਨਹੀਂਗਾ ਜੀ ਇਹ ਕਿਵੇਂ ਲੱਗੀ ਹੈ ਜੀ ਅੱਗ।
ਘਰ 'ਚ ਕੋਈ ਨਹੀਂ ਰਹਿੰਦਾ ਜੀ ਇਸ ਵੇਲੇ?
ਨਹੀਂ ਜੀ, ਕੋਈ ਨਹੀਂ ਗਾ ਇਸ ਟਾਈਮ, ਹੈਗੇ ਰਹਿੰਦੇ ਹੈਗੇ ਆ, ਪਰ ਉਹ ਬਾਹਰ ਗਏ ਵੇ ਆ ਕਿਤੇ। ਹਾਂਜੀ।